Dasuya ਸਿਵਲ ਹੋਸਪਿਟਲ ਦੀ ਕੰਟੀਨ ਦੇ ਵਿੱਚ ਚੋਰ ਰਾਤ ਦੇ ਸਮੇਂ ਚੋਰੀ ਕਰਕੇ ਫਰਾਰ ਹੋ ਗਏ, ਪਰ ਇਹਨਾਂ ਚੋਰਾਂ ਦੀ ਇਹ ਕਰਤੂਤ ਕੰਟੀਨ ਵਿੱਚ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਬੇਖੌਫ ਹੋ ਕੇ ਚੋਰੀ ਕਰ ਰਹੇ ਹਨ ਤੇ ਉਹਨਾਂ ਨੂੰ ਕੈਮਰਿਆਂ ਦਾ ਵੀ ਕੋਈ ਡਰ ਨਹੀਂ। ਇੱਥੋਂ ਤੱਕ ਕਿ ਕੁਝ ਸਮੇਂ ਬਾਅਦ ਉਹ ਕੈਮਰੇ ਦਾ ਮੂੰਹ ਵੀ ਬੰਦ ਕਰ ਦਿੰਦੇ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਕੰਟੀਨ ਦੇ ਮੈਨੇਜਰ ਰਜਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਹਨਾਂ ਨੇ ਕੰਟੀਨ ਆ ਕੇ ਖੋਲ੍ਹੀ ਤਾਂ ਉਹ ਹੈਰਾਨ ਰਹਿ ਗਏ, ਕਿਉਂਕਿ ਕੰਟੀਨ ਅੰਦਰ ਸਾਰਾ ਹੀ ਸਮਾਨ ਖਿਲਰਿਆ ਪਿਆ ਸੀ ਅਤੇ ਜਦੋਂ ਉਹਨਾਂ ਨੇ ਪਿੱਛੇ ਜਾ ਕੇ ਕੰਟੀਨ ਦਾ ਬੂਹਾ ਦੇਖਿਆ ਤਾਂ ਉਸ ਦਾ ਕੁੰਡਾ ਟੁੱਟਿਆ ਹੋਇਆ ਸੀ। ਉਹਨਾਂ ਦਾ ਤਕਰੀਬਨ 10-15 ਹਜ਼ਾਰ ਤੋਂ ਉੱਤੇ ਦਾ ਨੁਕਸਾਨ ਹੋ ਗਿਆ ਹੈ ਤੇ ਉਹਨਾਂ ਨੇ ਇਸ ਦੀ ਜਾਣਕਾਰੀ ਦਸੂਹਾ ਥਾਣੇ ਨੂੰ ਦੇ ਦਿੱਤੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ।
ਕਰੀਏ ਜੀ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਇਹ ਮੇਰੇ ਦੋਸਤ ਦੀ ਕੰਟੀਨ ਹੈ, ਇਹਨੂੰ ਮੈਨੇਜ ਕਰਦਾ। ਅੱਜ ਸਵੇਰੇ 7 ਵਜੇ ਮੈਂ ਆਪਣੇ ਵਰਕਰਾਂ ਨਾਲ ਇੱਥੇ ਪਹੁੰਚਿਆ, ਦੇਖਿਆ ਤਾਂ ਪਿਛਲਾ ਦਰਵਾਜ਼ਾ ਖੁੱਲ੍ਹਾ ਪਿਆ। ਮੈਂ ਸੋਚਿਆ ਕਿ ਸ਼ਾਇਦ ਉਹ ਜਾਲੀ ਦਰਵਾਜ਼ਾ ਸਾਡੀ ਗਲਤੀ ਨਾਲ ਖੁੱਲ੍ਹਾ ਛੱਡ ਗਏ ਆ। ਜਦੋਂ ਅਸੀਂ ਅੰਦਰ ਆ ਕੇ ਦੇਖਿਆ ਕਿ ਦੋਨੇ ਦਰਵਾਜ਼ੇ ਖੁੱਲ੍ਹੇ ਪਏ ਸੀਗੇ। ਗੱਲਾ ਦੇਖਿਆ, ਗੱਲੇ ਦੇ ਵਿੱਚ ਪੈਸੇ, ਜਿਹੜੇ ਪੈਸੇ ਸੀ, ਪੈਸੇ ਨਹੀਂ ਸੀ। ਇੱਕ ਮੇਰਾ ਮੋਬਾਈਲ ਦੇ ਚਾਰਜ ਲਾਇਆ ਸੀ, ਉਹ ਹੈ ਨਹੀਂ ਸੀਗਾ। ਮੈਂ ਗੋਲਡੀ ਮੋਬਾਈਲ ਤੋਂ ਪਰਸੋਂ ਲੈ ਕੇ ਆਇਆ ਸੀ ਰਾਤੀ 9500 ਰੁਪਏ ਦਾ। ਅਤੇ ਮੈਂ ਕੁੜੀ ਨੂੰ ਕਿਹਾ ਵੀ ਬਾਹਰਲੇ ਪਾਸੇ ਜਾ ਕੇ ਦੇਖੋ ਵੀ ਮੈਂ ਕਿਹਾ ਤੂੰ ਗਲਤੀ ਨਾਲ ਸ਼ਾਇਦ ਦਰਵਾਜ਼ਾ ਖੁੱਲ੍ਹਾ ਛੱਡ ਗਈ ਆ, ਸ਼ਾਇਦ ਕੁਛ ਨਹੀਂ ਆਉਣਾ। ਜਦੋਂ ਬਾਹਰ ਦੇ ਉਹਨੇ ਜਾ ਕੇ ਦੇਖਿਆ, ਦੂਏ ਪਾਸੇ ਦੀ ਆ ਕੁੰਡੇ 'ਤੇ ਆ ਦਰਵਾਜ਼ੇ ਟੁੱਟੇ ਪਏ ਸਾਰਾ ਕੁਛ ਹੀ। ਫਿਰ ਉਸ ਤੋਂ ਬਾਅਦ ਮੈਂ ਸਵੇਰੇ 8:30, 8:45 ਵਜੇ ਜਾ ਕੇ ਪੁਲਿਸ ਸਟੇਸ਼ਨ Dasuya ਦਰਖਾਸਤ ਦਿੱਤੀ ਹੈ ਜੀ ਜਗਤਾਰ ਸਿੰਘ ਨਾਂ 'ਤੇ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਹਾਲੇ ਤੱਕ ਸਾਡੇ ਕੋਈ ਨਹੀਂ ਪਹੁੰਚਿਆ ਜੀ।
ਤਾਂ ਹਾਈ ਜ਼ੋਨ ਦੇ ਹੁਣ ਹਸਪਤਾਲ 'ਚ ਲੱਗੀ ਹੈ, ਤਾਂ ਫਿਰ ਵੀ ਚੋਰੀ ਹੋਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਕੁਛ ਨਹੀਂ ਕਹਿ ਸਕਦੇ ਬਾਰੇ ਜੀ, ਇਹ ਤੇ ਇਹਨਾਂ ਦਾ ਇੰਤਜ਼ਾਮ ਹੈ, ਇਹਨਾਂ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਹੈਗਾ। ਅਸੀਂ ਤਾਂ ਇੱਥੇ ਆਪਣਾ ਕੰਮ ਕਰ ਰਹੇ ਹਾਂ ਜੀ। ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਆਪਣੀ ਬਸ।
ਨਹੀਂ, ਠੀਕ।